ਅੰਡਰ ਏਜ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਛੋਟੇ ਬੱਚੇ ਜਿਹੜੇ ਸਕੂਟਰੀ ਯੂਜ਼ ਕਰਦੇ ਨੇ, ਚਲਾਨ ਕੱਟੇ ਜਾ ਰਹੇ ਨੇ। ਔਰ ਬੱਚਿਆਂ ਦੀ ਤਸਵੀਰਾਂ ਅਸੀਂ ਨਹੀਂ ਦਿਖਾਵਾਂਗੇ ਕਿਉਂਕਿ ਜਿਹੜੇ ਪੁਲਿਸ ਮੁਲਾਜ਼ਮ ਹੈ ਉਹ ਹੱਥਾਂ ਦੇ ਵਿੱਚ ਚਲਾਨ ਬੁੱਕਾਂ ਫੜ ਕੇ ਚਲਾਨ ਕੱਟ ਰਹੇ ਨੇ। ਔਰ ਮੇਰੇ ਨਾਲ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਪਿੱਠ ਜ਼ਰੂਰ ਦਿਖਾਊਂਗਾ, ਛੋਟੇ ਛੋਟੇ ਬੱਚੇ ਨੇ ਜਿਹੜੇ ਸਕੂਟਰੀਆਂ ਦੇ ਸਵਾਰ ਹੋ ਕੇ ਸਕੂਲ ਆਉਂਦੇ ਨੇ। ਪਰ ਇਹ ਜਿਹੜੇ ਚਲਾਨ ਹੈ ਇਹ ਟ੍ਰੈਫਿਕ ਪੁਲਿਸ ਪੂਰੇ ਲੁਧਿਆਣੇ ਦੇ ਵਿੱਚ ਕਰ ਰਹੀ ਹੈ। ਕਿੰਨੇ ਕੁ ਚਲਾਨ ਹੋ ਚੁੱਕੇ ਨੇ ਹੁਣ ਤੱਕ? ਕਿਉਂਕਿ ਜਦੋਂ ਦਾ ਫੈਸਲਾ ਆਇਆ ਸੀ ਅੰਡਰ ਏਜ ਬੱਚੇ ਸਕੂਟਰੀ ਯੂਜ਼ ਨਹੀਂ ਕਰ ਸਕਦੇ, 50 ਸੀਸੀ ਤੱਕ ਉਹ ਸਕੂਟਰੀ ਯੂਜ਼ ਕਰ ਸਕਦੇ ਇਲੈਕਟ੍ਰਿਕ, ਪਰ ਇਹ ਐਕਟਿਵਾ ਸੀ, ਚਲਾਨ ਕੀ ਕੀਤਾ?
ਹਾਂਜੀ। ਚਲਾਨ ਸਰ ਇਹਨਾਂ ਦਾ ਵਿਦਆਊਟ ਲਾਇਸੈਂਸ ਦਾ ਤੇ ਆਪਣੇ ਵਿਦਆਊਟ ਹੈਲਮਟ ਦਾ ਕੀਤਾ ਜੀ। ਹੈਲਮਟ ਤੇ ਲਾਇਸੈਂਸ ਨਹੀਂ ਸੀ ਉਹਨਾਂ ਕੋਲ।
ਆਪਣੇ ਵੱਲੋਂ ਜਾਗਰੂਕ ਕੀ ਕਰ ਰਹੇ ਹੋ ਜਗਦੀਸ਼ ਜੀ, ਕੀ ਕਹਿ ਰਹੇ ਹੋ ਬੱਚਿਆਂ ਨੂੰ ਨਾਲ ਨਾਲ?
ਬੱਚਿਆਂ ਨੂੰ ਅਸੀਂ ਇਹ ਕਹਿ ਰਹੇ ਹਾਂ ਜੀ ਵੀ ਤੁਸੀਂ ਆਪਣੇ ਜਿਹੜੀ ਐਕਟਿਵਾ ਉਹ 30 ਦੀ ਸਪੀਡ 'ਤੇ ਆਈ ਆ ਉਹ ਚਲਾਓ ਤੁਸੀਂ, ਜਿਹੜੀ ਆਪਣੇ ਮੋਟਰਸਾਈਕਲ ਐਕਟਿਵਾ ਉਹ ਨਾ ਚਲਾਓ। ਅਗਰ ਤੁਹਾਡੇ ਕੋਲ ਲਾਇਸੈਂਸ ਹੈਗਾ ਤਾਂ ਚਲਾਓ, ਨਹੀਂ ਤਾਂ ਤੁਸੀਂ ਛੋਟੀ ਐਕਟਿਵਾ ਚਲਾਓ।
ਅੱਛਾ, ਮੇਰੇ ਨਾਲ ਓਂਕਾਰ ਸਿੰਘ ਵੀ ਨੇ, ਟ੍ਰੈਫਿਕ ਪੁਲਿਸ ਦੇ ਜਿਹੜੇ ਅਧਿਕਾਰੀ ਨੇ, ਲਗਾਤਾਰ ਇਹਨਾਂ ਦੀ ਡਿਊਟੀਆਂ ਲੱਗਦੀਆਂ ਨੇ। ਕਿੰਨੇ ਕੁ ਚਲਾਨ ਕਰ ਚੁੱਕੇ ਓਂਕਾਰ ਸਿੰਘ ਜੀ ਹੁਣ ਤੱਕ?
ਅਸੀਂ 14 ਤੋਂ 15 ਜਣਾ ਕਰ ਚੁੱਕੇ ਹਾਂ ਇਸ ਵੇਲੇ ਜੀ ਅੰਡਰ ਏਜ।
ਹੂੰ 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 ਹੂੰ
ਲਾਇਸੈਂਸ
ਹਾਂਜੀ ਸਰ।
ਹੂੰ
ਬਾਕੀ ਜਿਹੜੇ ਆਪਾਂ 20 ਤਰੀਕ ਦਾ ਸਮਾਂ ਦਿੱਤਾ ਸੀ,
ਆਰਸੀ ਤੇ ਲਾਇਸੈਂਸ
ਹੂੰ
20 ਅਗਸਤ, 21, 22, 23 ਅੱਜ ਹੋ ਗਿਆ, 3 ਦਿਨ ਹੋ ਗਏ ਨਾਕੇ ਲੱਗੇ ਨੂੰ ਸਰ।
ਹੂੰ ਹੂੰ ਸੋ
ਲੋਕਾਂ ਕਾਫੀ ਅਵੇਅਰ ਹੋ ਗਏ ਲੋਕੀ ਵੈਸੇ ਕੁਛ ਆਏ।
ਇਹ ਕਿੰਨਾ ਜੁਰਮਾਨਾ ਹੈ ਜਿਹੜੇ ਅੰਡਰ ਏਜ?
ਜੁਰਮਾਨਾ 25,000 ਰੁਪਏ ਦੇ ਕਰੀਬ ਹੋ ਜਾਊਗਾ ਜੀ।
ਤੇ ਇਹ ਜਿਹੜਾ ਹੁਣ ਚਲਾਨ ਕੱਟਿਆ 25,000 ਰੁਪਏ ਜੁਰਮਾਨਾ ਕੀਤਾ।
ਬਿਲਕੁਲ ਸਰ, ਬਿਲਕੁਲ 25 ਜੁਰਮਾਨਾ ਹੋਊਗਾ ਜੀ।
ਹੂੰ ਸੋ ਚਲਾਨ ਕੱਟਿਆ ਜਾ ਰਿਹਾ, ਮੋਟਾ ਜੁਰਮਾਨਾ ਕੀਤਾ ਜਾ ਰਿਹਾ।
ਜੀ ਸਰ।
ਵਿਦਆਊਟ ਲਾਇਸੈਂਸ ਦਿਖਾਇਓ।
ਸਕੂਲ ਪ੍ਰਸ਼ਾਸਨ ਨੂੰ ਵੀ ਇਹ ਕਿਹਾ ਜਾ ਰਿਹਾ। ਮੈਂ ਇਹ ਬੱਚੇ ਦੀ ਪਿੱਠ ਦਿਖਾਊਂਗਾ। ਬੇਟਾ, ਲਾਇਸੈਂਸ ਹੈਗਾ ਤੇਰੇ ਕੋਲ?
ਨਹੀਂ ਅੰਕਲ।
ਹੈ? ਤੇ ਬਿਨਾਂ ਲਾਇਸੈਂਸ ਤੋਂ ਸਕੂਟਰੀ ਚਲਾ ਰਿਹਾ ਤੂੰ?
ਹਾਂਜੀ।
ਹੈ? ਹੈਲਮਟ ਵੀ ਨਹੀਂ ਪਾ ਰਿਹਾ। ਤੈਨੂੰ ਪਤਾ ਵੀ ਚਲਾਨ ਹੋ ਰਹੇ ਨੇ ਅੰਡਰ ਏਜ ਦੇ?
ਹਾਂ, ਮੈਨੂੰ ਪਤਾ ਹੈ।
ਫਿਰ ਸਕੂਟਰੀ ਲੈ ਕੇ ਕਿਉਂ ਨਿਕਲੇ ਬਾਹਰ?
ਮੈਂ ਤਾਂ ਜਾਂਦਾ ਵੀ ਨਹੀਂ ਹੈਗਾ ਸਕੂਲੇ ਅੱਜ।
ਹੈ?
ਪਾਪਾ ਨਹੀਂ ਸੀਗੇ ਤਾਂ ਭੈਣ ਨੂੰ ਲੈਣ ਜਾਣਾ ਸੀਗਾ ਸਕੂਲੋਂ।
ਨਹੀਂ, ਹੁਣ ਪੁਲਿਸ ਨੇ ਫੜ ਲਿਆ, ਚਲਾਨ ਕਰੇਗੀ। ਤੁਸੀਂ ਕਿਉਂ ਇਲੈਕਟ੍ਰਿਕ ਸਕੂਟਰੀ ਕਿਉਂ ਨਹੀਂ ਚਲਾਉਂਦੇ?
ਮੈਂ ਵੈਸੇ ਸਰ ਐਕਟਿਵਾ ਚਲਾਉਂਦਾ ਵੀ ਨਹੀਂ ਹੈਗਾ, ਮੇਰੇ ਤਾਂ ਵੈਸੇ ਹੀ ਪੈਰ ਟੁੱਟਿਆ ਹੋਇਆ, ਮੈਂ ਤਾਂ ਐਕਟਿਵਾ ਚਲਾਉਂਦਾ ਵੀ ਨਹੀਂ ਹੈਗਾ। ਪਾਪਾ ਆ ਜੀ, ਗੁਰੂ ਨਾਨਕ ਪਬਲਿਕ ਸਕੂਲ ਸਰਾਭਾ ਨਗਰ।
ਕਿਹੜੇ ਸਕੂਲ ਪੜ੍ਹਦੇ ਹੋ? ਸੋ ਇਹ ਬੱਚਾ ਹੈ, ਮੈਂ ਪਿੱਠ ਦਿਖਾ ਰਿਹਾ, ਗੱਲ ਵੀ ਕਰ ਰਿਹਾ ਨਾਲ ਨਾਲ, ਕਿਉਂਕਿ ਅਸੀਂ ਇਹਨਾਂ ਦਾ ਫੇਸ ਨਹੀਂ ਦਿਖਾ ਸਕਦੇ। ਔਰ ਤਕਰੀਬਨ ਜਿਹੜੇ ਚਲਾਨ ਹੈ ਉਹ ਮੋਟੇ ਚਲਾਨ ਕੱਟੇ ਜਾ ਰਹੇ ਨੇ। ਸਕੂਲ ਦੇ ਬਾਹਰ ਇਹ ਨਾਕੇ ਲੱਗ ਰਹੇ ਨੇ। ਇਹ RSS model senior secondary school ਹੈ। ਜਿਹੜਾ ਬੱਚਾ ਅੰਦਰੋਂ ਸਕੂਟਰੀ ਲੈ ਕੇ ਆਉਂਦਾ, ਕਿਉਂਕਿ ਇਹ ਸਕੂਲ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਹੈ ਕਿ ਬੱਚਿਆਂ ਨੂੰ ਰੋਕਿਆ ਜਾਵੇ ਔਰ ਬੱਚੇ ਜਿਹੜੇ ਆ ਉਹ ਸਕੂਟਰੀਆਂ ਦਾ ਇਸਤੇਮਾਲ ਨਾ ਕਰਨ। ਔਰ ਇਹ ਜਿਹੜੀ ਚਲਾਨ ਬੁੱਕ ਹੈ, ਅੱਜ ਮੈਂ ਇਹ ਚਲਾਨ ਬੁੱਕ ਦੀਆਂ ਤਸਵੀਰਾਂ ਵੀ ਦਿਖਾਊਂਗਾ, ਕਿੰਨੇ ਚਲਾਨ ਕੱਟੇ ਨੇ ਟ੍ਰੈਫਿਕ ਪੁਲਿਸ ਨੇ। ਟ੍ਰੈਫਿਕ ਪੁਲਿਸ ਜਾਗਰੂਕ ਵੀ ਕਰ ਰਹੀ ਹੈ। ਟੋਟਲ ਇਹਦੇ ਵਿੱਚ ਜਿਹੜੇ ਤੁਸੀਂ ਆਬਜੈਕਸ਼ਨ ਲਾਏ ਨੇ ਉਹ ਮੈਨੂੰ ਦਿਖਾਉਣ ਦੀ ਕੋਸ਼ਿਸ਼ ਕਰੋਗੇ? ਜਿਹੜੇ ਬੱਚੇ ਸਕੂਟਰੀਆਂ ਲੈ ਕੇ ਆ ਰਹੇ ਨੇ, ਕੀ ਕੀ ਆਬਜੈਕਸ਼ਨ ਲਾ ਰਹੇ ਹੋ?
ਆਬਜੈਕਸ਼ਨ ਸਰ ਇਹਦੇ ਚ ਲਾਇਆ ਜੀ ਵਿਦਆਊਟ ਲਾਇਸੈਂਸ, ਹਾਂਜੀ
ਵਿਦਆਊਟ ਹੈਲਮਟ, ਪਰ ਅੰਡਰ ਏਜ ਹੈ ਨਾ, ਉਹ ਸਕੂਟਰੀ ਤਾਂ ਚਲਾ ਨਹੀਂ ਸਕਦਾ।
ਹਾਂਜੀ ਹਾਂਜੀ ਹਾਂਜੀ, ਅੰਡਰ ਏਜ ਜੀ, ਅੰਡਰ ਏਜ ਵਿਦਆਊਟ ਲਾਇਸੈਂਸ ਆਪਣੇ ਹੈਲਮਟ ਜੀ ਆ ਕੀਤਾ, ਕਾਊਂਟ ਨੰਬਰ ਲਾਈ ਆ
ਹੂੰ
ਅੰਡਰ ਏਜ ਦਾ ਕੀਤਾ ਸਰ ਇੱਕ।
ਇਹ ਕਿੰਨੇ ਸੀਸੀ ਤੱਕ ਸਕੂਟਰੀ ਚਲਾ ਸਕਦਾ? 50 ਸੀਸੀ?
30 ਤੱਕ ਸਰ।
30 ਦੇ ਸਪੀਡ 20 ਦੀ ਰਹਿਣੀ ਚਾਹੀਦੀ ਹੈ ਨਾ?
ਹਾਂਜੀ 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 ਸਰ, ਹਾਂਜੀ।
ਤੇ ਇਹ ਇਲੈਕਟ੍ਰਿਕ ਇਹ ਸਕੂਟਰੀ ਤਾਂ ਚਲਾ ਨਹੀਂ ਸਕਦਾ।
ਨਹੀਂ ਸਰ, ਇਹ ਨਹੀਂ, ਅੰਡਰ ਏਜ ਹੋ ਕੇ ਨਹੀਂ ਚਲਾ।
ਸੋ ਅੰਡਰ ਏਜ ਤੁਸੀਂ ਐਕਟਿਵਾ ਨਹੀਂ ਚਲਾ ਸਕਦੇ, ਆਪਣੇ ਬੱਚਿਆਂ ਨੂੰ ਐਕਟਿਵਾ ਨਾ ਦਿਓ, ਸਿਰਫ ਇਲੈਕਟ੍ਰਿਕ ਸਕੂਟਰੀ ਚਲਾ ਸਕਦੇ ਨੇ, ਸਪੀਡ ਦੇ ਮੁਤਾਬਕ ਉਹ ਸਕੂਟਰੀ ਚਲਾ ਸਕਦੇ ਨੇ। ਤੋ ਜਿਹੜਾ ਲਾਇਸੈਂਸ ਹੈ ਉਹ ਉਸੇ ਮੁਤਾਬਕ ਬਣਦਾ। ਔਰ ਹੋਰ ਵੀ ਜਿਹੜੇ ਨੇ ਇੱਥੇ ਜਦੋਂ ਬੱਚੇ ਸਕੂਲੋਂ ਬਾਹਰ ਆਣਗੇ, ਉਹਨਾਂ ਦੇ ਪੁਲਿਸ ਚਲਾਨ ਕਰ ਰਹੀ ਹੈ, ਅਲੱਗ-ਅਲੱਗ ਡਿਊਟੀਆਂ ਲੱਗ ਰਹੀਆਂ ਨੇ ਅਲੱਗ-ਅਲੱਗ ਸਕੂਲਾਂ ਦੇ ਬਾਹਰ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.